ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ PR 126 ਝੋਨੇ ਦੇ ਝਾੜ ਸੰਬੰਧੀ ਲੈ ਕੇ ਆਏ ਹਾਂ ਤੇ ਇਹਦੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਝਾੜ ਜ਼ਿਆਦਾ ਕਿੱਥੇ ਨਿਕਲਦਾ, ਘੱਟ ਕਿੱਥੇ ਨਿਕਲਦਾ। ਕਿਉਂਕਿ ਪਿਛਲੇ ਸਾਲ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਮੈਨੂੰ ਮੈਸੇਜ ਆਇਆ ਵੀ ਸਾਡਾ PR 126 ਝੋਨਾ 40 ਕੁਇੰਟਲ ਦਾ ਨਿਕਲਿਆ, 42 ਦਾ ਨਿਕਲਿਆ, 38 ਦਾ ਨਿਕਲਿਆ। ਜਦ ਕਿ ਕਈ ਕਿਸਾਨ ਭਰਾ ਇਦਾਂ ਕਹਿ ਰਹੇ ਨੇ ਵੀ ਸਾਡਾ PR 126 ਝੋਨਾ 32 ਕੁਇੰਟਲ ਦਾ ਨਿਕਲਿਆ, 33 ਕੁਇੰਟਲ ਦਾ ਨਿਕਲਿਆ। ਪਿਛਲੇ ਸਾਲ PR 126 ਝੋਨੇ ਨੇ ਪੂਰੀ ਮਾਲਵਾ ਬੈਲਟ ਦੇ ਵਿੱਚ ਦਬਦਬਾ ਬਣਾ ਲਿਆ ਵੀ ਰਾਜਾ ਜਿਹੜਾ PR 126 ਝੋਨਾ ਹੀ ਆ। ਤੇ ਮੈਂ ਚਲੋ ਵਧੀਆ ਮੰਨਦਾ ਆ, PR 126 ਝੋਨਾ ਘੱਟ ਦਿਨਾਂ ਦੀ ਵੈਰਾਈਟੀ ਆ ਤੇ ਹੁਣ ਇਸ ਸਾਲ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੱਗੀ ਆ ਤੇ ਇਹਨੂੰ ਜਿਹੜੇ ਰੋਗ ਨੇ ਉਹ ਵੀ ਘੱਟ ਲੱਗਦੇ ਨੇ ਹੋਰਾਂ ਵੈਰਾਈਟੀਆਂ ਦੇ ਮੁਕਾਬਲੇ। ਪਰ ਕਿਸਾਨ ਭਰਾਵੋ, ਪੂਸਾ 44 ਝੋਨਾ ਪਿਛਲੇ 15 ਤੋਂ 20 ਸਾਲਾਂ ਦਰਮਿਆਨ 40 ਕੁਇੰਟਲ ਦਾ ਨਿਕਲਦਾ ਆ ਰਿਹਾ ਸੀ। ਪਿਛਲੇ 15 ਤੋਂ 20 ਸਾਲਾਂ ਦੌਰਾਨ 40 ਕੁਇੰਟਲ ਦਾ ਝੋਨਾ ਨਿਕਲਿਆ, ਮੇਰੇ ਖੇਤਾਂ ਵਿੱਚੋਂ ਨਿਕਲਿਆ। ਜਿਹੜੇ ਪਿੱਛੇ ਖੇਤ ਨੇ, ਇਹਨਾਂ ਵਿੱਚੋਂ 40 ਕੁਇੰਟਲ ਦਾ ਝੋਨਾ ਅਸੀਂ ਕੱਢਦੇ ਰਹੇ ਹਾਂ। ਬਹੁਤ ਵਧੀਆ ਝੋਨਾ ਨਿਕਲਦਾ ਰਿਹਾ। ਪਰ 2022 ਦੇ ਵਿੱਚ ਇਹਨੂੰ ਬੌਣਾ ਬੂਟੇ ਦੀ ਬਿਮਾਰੀ ਆ ਗਈ, ਪੂਸਾ 44 ਨੂੰ ਤੇ PR 131 ਨੂੰ ਆਈ ਸੀ, ਦੋ ਵੈਰਾਈਟੀਆਂ ਨੂੰ ਆਈ ਸੀ, ਜਿਸ ਕਰਕੇ ਇਹਦਾ ਝਾੜ ਘਟ ਗਿਆ। ਪਰ ਪਿਛਲੇ ਸਾਲ ਪੂਸਾ 44 ਦਾ ਝਾੜ ਫੇਰ ਦੁਬਾਰਾ ਟੌਪ ਤੇ ਚਲਿਆ ਗਿਆ ਤੇ PR 126 ਦਾ ਝਾੜ ਉਹਦਾ ਟੌਪ ਤੇ ਹੈਗਾ ਹੀ ਆ, ਪਿਛਲੇ 2-3 ਸਾਲ ਹੋ ਗਏ। ਨਹੀਂ, ਪਹਿਲਾਂ PR 126 32-33 ਤੱਕ ਨਿਕਲਦੀ ਤੇ ਇਹਦਾ ਸਟੈਂਡਰਡ ਝਾੜ ਵੀ 32-33 ਤੱਕ ਹੀ ਆ, ਪਰ ਇਹ 38, 40, 42 ਕੁਇੰਟਲ ਤੱਕ ਵੀ ਨਿਕਲਣ ਲੱਗ ਗਿਆ। ਉਹਦੇ ਦੋਸਤੋ ਦੋ ਰੀਜ਼ਨ ਨੇ। ਦੇਖੋ, ਇੱਕ ਤਾਂ ਜਿੱਥੇ ਡਾਕਰ ਵਾਹਣ ਨੇ, ਨਹਿਰ ਦੇ ਨਾਲ ਲੱਗਦੇ ਵਾਹਣ ਨੇ, ਪਿੰਡ ਦੀ ਨਿਆਈ ਵਾਲੇ ਖੇਤ ਹੋ ਗਏ, ਜਿਹੜੇ ਤਾਂ ਪੂਰੇ ਵਧੀਆ ਤਕੜੇ ਖੇਤ ਨੇ, ਉੱਥੇ ਦਾ PR 126 ਝੋਨਾ 40-42 ਕੁਇੰਟਲ ਦਾ ਨਿਕਲਦਾ ਆ। ਜਿੱਥੇ ਕਾਲੇ ਰੰਗ ਦੀ ਮਿੱਟੀ ਆ, ਉੱਥੇ ਵੀ 40-42 ਕੁਇੰਟਲ ਦਾ ਝੋਨਾ ਨਿਕਲ ਆਉਂਦਾ ਆ। ਪਰ ਜਿੱਥੇ ਰੇਤਲੀ ਮਿੱਟੀ ਆ, ਲਾਲ ਮਿੱਟੀ ਆ, ਹਲਕੇ ਵਾਹਣ ਨੇ, ਬਾਰ-ਬਾਰ ਠੇਕੇ ਤੇ ਚੜ੍ਹਨ ਵਾਲੀਆਂ ਜ਼ਮੀਨਾਂ ਨੇ, ਉੱਥੇ ਤਾਂ ਇਹ ਫਿਰ 32-33 ਕੁਇੰਟਲ ਤੱਕ ਹੀ ਨਿਕਲਦਾ ਆ। ਪਰ 32-33 ਕੁਇੰਟਲ ਦਾ PR 126 ਝੋਨਾ ਵੀ ਬਹੁਤ ਹੁੰਦਾ ਹੈ, ਕਿਉਂਕਿ ਘੱਟ ਦਿਨਾਂ ਦੀ ਵੈਰਾਈਟੀ ਆ ਤੇ ਤੁਸੀਂ ਤੀਜੀ ਫਸਲ ਵੀ ਇਹਦੇ ਨਾਲ ਕਰ ਸਕਦੇ ਹੋ। ਤੇ ਇਸ ਕਰਕੇ ਦੋਸਤੋ, ਪਹਿਲਾ ਫੈਕਟ ਇਹੀ ਆ ਮਿੱਟੀ ਦਾ, ਤੇ ਦੂਸਰਾ ਫੈਕਟ ਹੈਗਾ ਦੋਸਤੋ ਮੌਇਸਚਰ ਦਾ। ਜਿਹੜਾ PR 126 ਝੋਨਾ ਆ, ਇਹਦੇ ਵਿੱਚ ਜਿਹੜਾ ਮੌਇਸਚਰ ਆ, ਜਦੋਂ ਪੱਕਣ ਤੇ ਆਉਂਦਾ ਆ, ਉਹ ਜ਼ਿਆਦਾ ਰਹਿੰਦਾ ਆ। ਹੁਣ ਜਦੋਂ ਇਹਦੀ ਲਗਾਈ ਹੋ ਰਹੀ ਸੀ, ਸੈਲਰ ਵਾਲਿਆਂ ਨੇ ਬਹੁਤ ਗਾਹ ਪਾਇਆ ਵੀ ਅਸੀਂ ਤਾਂ ਪੂਸਾ 44 ਝੋਨਾ ਲਾਓ, ਅਸੀਂ ਤਾਂ ਉਹ ਲੈਣਾ ਆ, PR 126 ਝੋਨਾ ਅਸੀਂ ਨਹੀਂ ਲਵਾਂਗੇ। ਬਹੁਤੇ ਕਿਸਾਨ ਭਰਾਵਾਂ ਨੇ ਤਾਂ ਇਹ ਡਰ ਦੇ ਮਾਰਿਆਂ ਨੇ PR 126 ਲਾਈ ਹੋਣੀ ਵੀ ਇਹਦਾ ਮੌਇਸਚਰ ਜ਼ਿਆਦਾ ਆਉਂਦਾ ਆ। ਇਹ ਗੱਲ ਮੰਨਣ ਯੋਗ ਆ, ਕਿਉਂਕਿ ਇਹਦੇ ਵਿੱਚ 25-26 ਤੱਕ ਰਹਿੰਦਾ ਆ। ਜੇਕਰ ਤੁਹਾਡਾ ਜੁਲਾਈ ਦੇ ਪਹਿਲੇ ਹਫ਼ਤੇ ਲੱਗਿਆ ਹੋਇਆ, ਫੇਰ ਤਾਂ ਕਿਤੇ ਨਾ ਕਿਤੇ 20-21% ਆ ਜਾਂਦਾ ਹੈ, ਨਹੀਂ 25-26 ਤੱਕ ਹੀ ਰਹਿੰਦਾ ਆ। ਤੇ ਜਿਹੜਾ 25-26 ਵਾਲੀ ਕਹਾਣੀ ਆ ਨਾ, ਇਹਦੇ ਪਿੱਛੇ ਬਹੁਤ ਵੱਡਾ ਰਾਜ਼ ਆ। 25-26 ਮੌਇਸਚਰ ਰਹਿਣ ਕਰਕੇ ਤੁਹਾਡਾ ਝੋਨਾ 40 ਕੁਇੰਟਲ ਦੇ ਆਸ-ਪਾਸ ਨਿਕਲ ਆਉਂਦਾ। ਕਿਸਾਨ ਭਰਾਵੋ, ਜੇਕਰ ਇਹੀ ਝੋਨੇ ਨੂੰ 25-26 ਵਾਲੇ ਨੂੰ ਤੁਸੀਂ ਮੰਡੀ ਦੇ ਵਿੱਚ ਢੇਰੀ ਲਗਾ ਕੇ ਉਹਨੂੰ ਫੋਲ ਕੇ ਚੰਗੀ ਤਰ੍ਹਾਂ ਉਹਨੂੰ 18 ਮੌਇਸਚਰ ਤੱਕ ਲਿਆ ਕੇ ਸੇਲ ਕਰੋਗੇ, ਤੁਹਾਡਾ ਝੋਨਾ ਇਹ 33-34 ਕੁਇੰਟਲ ਦਾ ਹੀ ਰਹਿ ਜਾਣਾ ਆ। ਇਹੀ ਵੱਡਾ ਰਾਜ ਆ। ਜਦੋਂ ਡਾਇਰੈਕਟ ਝੋਨਾ ਤੁਸੀਂ ਵੇਚਦੇ ਹੋ, ਕੰਪਿਊਟਰ ਕੰਡਾ ਕਰਾ ਕੇ ਵੇਚਦੇ ਹੋ, ਉਹਦੇ ਵਿੱਚ ਕਾਟ ਕਟਾ ਦਿੰਦੇ ਹੋ, ਇਹ ਵੀ ਕਿਤੇ ਨਾ ਕਿਤੇ ਇੱਕ ਬੈਨੀਫਿਟ ਮੈਂ ਕਹਿ ਸਕਦਾ ਆ। ਬਾਕੀ ਸਾਰਿਆਂ ਨੂੰ ਪਤਾ ਵੀ ਕੰਪਿਊਟਰ ਕੰਡਾ ਕੀ ਹੁੰਦਾ ਆ, ਮੈਨੂੰ ਬਾਹਲਾ ਚਲੋ ਐਕਸਪਲੇਨ ਕਰਨ ਦੀ ਲੋੜ ਨਹੀਂ। ਜਦੋਂ ਕੰਪਿਊਟਰ ਕੰਡੇ ਤੇ ਝੋਨਾ ਵਿਕਦਾ ਆ, ਉੱਥੇ ਜ਼ਿਆਦਾ ਨਿਕਲ ਆਉਂਦਾ ਆ। ਤੇ ਕਈ ਕਿਸਾਨ ਭਰਾ ਤਾਂ ਜਿਹੜਾ ਉਹ ਚ ਮੌਇਸਚਰ ਦੀ ਕਾਟ ਆ, ਉਹ ਦਿਖਾਉਂਦੇ ਨਹੀਂ ਹੈਗੇ, ਸਿੱਧਾ ਪਰਚੀ ਦਿਖਾ ਦਿੰਦੇ ਨੇ ਜੀ ਜ਼ਿਮੀਂਦਾਰ ਦਾ, ਆਹ ਦੇਖੋ ਇੰਨੇ ਕੁਆਂਟਲ ਦਾ ਹੋ ਗਿਆ, ਇੰਨੀ ਜਗ੍ਹਾ ਸੀ, 40 ਕੁਆਂਟਲ ਦਾ ਸਾਡਾ ਝੋਨਾ ਨਿਕਲਿਆ ਆ। ਜ਼ਿਆਦਾ ਕਿਸਾਨ ਭਰਾ ਇਦਾਂ ਵੀ ਕਰਦੇ ਨੇ। ਚਲੋ ਕਰਨਾ ਨਹੀਂ ਚਾਹੀਦਾ, ਚਲੋ ਜਿੰਨੇ ਕੁ ਹੈ ਕਰਦੇ ਨੇ, ਸਾਰੇ ਨਹੀਂ ਕਰਦੇ, ਕੋਈ ਉਹ ਕਰਦਾ ਆ। ਤੇ ਇਹੀ ਦੂਜਾ ਵੱਡਾ ਇਫੈਕਟ ਆ ਜੇ ਆਪਾਂ ਮੌਇਸਚਰ ਵਿੱਚ ਐਡ ਕਰਕੇ ਕੱਢਦੇ ਆ। ਤੇ ਕਿਸਾਨ ਭਰਾਵੋ, ਮੈਂ ਇਹਨੂੰ ਇਹੀ ਤੁਹਾਨੂੰ ਅਪੀਲ ਕਰ ਰਿਹਾ ਵੀ ਜਿਹੜੇ ਡਾਕਰ ਵਾਹਣ ਨੇ, ਉੱਥੇ ਦੇਖੋ ਝੋਨਾ ਜ਼ਿਆਦਾ ਨਿਕਲਣਾ ਹੀ ਨਿਕਲਣਾ, ਚਾਹੇ ਤੁਸੀਂ ਕਿਹੜੀ ਮਰਜ਼ੀ ਉਹਦੇ ਵਿੱਚ ਉਹਨੂੰ ਗਿਣਤੀ ਮਿਣਤੀ 'ਚ ਲੈ ਲਵੋ। ਪਰ ਜਿਹੜੇ ਰੇਤਲੇ ਵਾਹਣ ਨੇ, ਘੱਟ ਸਖਤੀ ਵਾਲੇ ਵਾਹਣ ਨੇ, ਉੱਥੇ ਦਰਮਿਆਨਾ ਝੋਨਾ ਹੀ 30-32 ਕੁਇੰਟਲ ਤੱਕ ਰਹੇਗਾ। ਤੁਸੀਂ ਜ਼ਿਆਦਾ ਝਾੜ ਦੇ ਚੱਕਰਾਂ ਦੇ ਵਿੱਚ ਵਾਹਣਾਂ ਦੇ ਠੇਕੇ ਨਾ ਚੱਕਿਆ ਕਰੋ। ਵਾਹਣ ਠੇਕੇ ਤੇ ਬਹੁਤ ਜ਼ਿਆਦਾ ਹਾਈ ਰੇਟ ਤੇ ਚੜ੍ਹ ਰਹੇ ਨੇ, ਉਹ ਇਹਨਾਂ ਨੂੰ ਥੋੜ੍ਹਾ ਕੰਟਰੋਲ ਰੱਖੀਏ। ਚਲੋ ਇਹਦੇ ਵਿੱਚ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਕਿਉਂਕਿ ਦੇਣ ਵਾਲੇ ਦੀ ਵੀ ਮਰਜ਼ੀ ਆ, ਲੈਣ ਵਾਲੇ ਦੀ ਵੀ ਮਰਜ਼ੀ ਆ। ਕੋਈ ਕਿਸੇ ਨੂੰ ਜ਼ਬਰਦਸਤੀ ਨਹੀਂ ਦਿੰਦਾ, ਕੋਈ ਕਿਸੇ ਤੋਂ ਜ਼ਬਰਦਸਤੀ ਲੈਂਦਾ ਨਹੀਂ। ਦੋ ਹੀ ਧਿਰਾਂ ਦਾ ਆਪਸੀ ਵਿੱਚ ਬੈਠ ਕੇ ਸਮਝੌਤਾ ਹੁੰਦਾ ਤੇ ਉਹ ਲੈਂਦੀਆਂ ਨੇ। ਪਰ ਮੇਰੀ ਸੁਝਾਅ ਤੁਹਾਨੂੰ ਇਹੀ ਆ ਵੀ ਜਿਹੜਾ ਡਾਕਰ ਵਾਹਣ ਆ, ਉਹਦੇ ਵਿੱਚੋਂ ਝਾੜ ਵੱਧ ਹੋਣਗੇ, ਰੇਤਲੇ ਵਾਹਣ ਵਿੱਚੋਂ ਘੱਟ ਹੋਣਗੇ। ਉਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜ਼ਮੀਨ ਦਾ ਤੁਸੀਂ ਠੇਕਾ ਵਗੈਰਾ ਵਧਾ ਘਟਾ ਲਿਆ ਕਰੋ, ਪਰ ਨਜਾਇਜ਼ ਰੇਟ ਨੇ ਜਿਹੜੇ ਉਹ ਨਾ ਚੱਕੋ ਕਿਸਾਨ ਭਰਾਵੋ। ਇਹਦੇ ਵਿੱਚ ਤੁਹਾਡਾ ਵੀ ਫਾਇਦਾ, ਤੁਹਾਡੇ ਗੁਆਂਢੀ ਦਾ ਵੀ ਫਾਇਦਾ, ਆਉਣ ਵਾਲੀ ਤੁਹਾਡੀ ਪੀੜ੍ਹੀ ਦਾ ਵੀ ਫਾਇਦਾ। ਕਿਉਂਕਿ ਜੇਕਰ ਤੁਸੀਂ ਅੱਜ ਹੀ ਇੰਨੇ ਰੇਟ ਚੱਕ ਚੱਕ ਕੇ ਵਾਹਣ ਠੇਕੇ ਤੇ ਲੈ ਲਏ, ਤਾਂ ਆਉਣ ਵਾਲੀ ਪੀੜ੍ਹੀ ਕਿੱਥੋਂ ਕਰਕੇ ਖਾ ਲਵੇਗੀ? ਤੁਸੀਂ ਤਾਂ ਪਹਿਲਾਂ ਹੀ ਰੇਟ ਨੇ ਜਿਹੜੇ ਉਹਦੇ ਅੰਬਰਾਂ ਨੂੰ ਲਾ ਦਿੱਤੇ। ਇਸ ਲਈ ਕਿਸਾਨ ਭਰਾਵੋ, ਜਿਹੜੇ ਠੇਕਿਆਂ ਦੇ ਰੇਟ ਨੇ ਉਹ ਠੀਕ ਤਰੀਕੇ ਨਾਲ ਹੀ ਵਧਾਏ ਜਾਣ, ਜ਼ਮੀਨ ਨੂੰ ਦੇਖ ਕੇ ਹੀ ਵਧਾਏ ਜਾਣ, ਐਵੇਂ ਰੀਸੋ ਰੀਸ ਕਿਸੇ ਦੇ ਪਿੱਛੇ ਲੱਗ ਕੇ ਰੇਟ ਕਦੇ ਵੀ ਨਾ ਵਧਾਏ ਜਾਣ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਕ ਗੱਲ ਹੋਰ ਕਿਸਾਨ ਭਰਾਵੋ, ਤੁਸੀਂ ਖੇਤ ਜ਼ਰੂਰ ਗੇੜਾ ਮਾਰਦੇ ਰਿਹਾ ਕਰੋ, ਕਿਉਂਕਿ ਬਹੁਤੇ ਕਿਸਾਨ ਭਰਾ ਤਾਂ ਖੇਤ ਆ ਕੇ ਫਸਲ ਦਾ ਹਾਲ ਚਾਲ ਵੀ ਨਹੀਂ ਪੁੱਛਦੇ। ਜਿਹੜੀ ਤੁਸੀਂ ਨੇ ਫਸਲ ਆ ਪਿੱਛੇ ਬੀਜੀ ਹੋਈ ਆ, ਹਰੇ ਰੰਗ ਦੀ ਹੈਗੀ ਆ, ਇਹ ਤੁਹਾਡੀ ਖੇਤ ਖੜ੍ਹੀ ਉਡੀਕ ਕਰਦੀ ਆ। ਤੁਸੀਂ ਨੇ ਇਹਦੇ ਕੋਲੇ ਜਾਣਾ, ਇਹਨੇ ਤੁਹਾਡੇ ਕੋਲੇ ਚੱਲ ਕੇ ਨਹੀਂ ਆਉਣਾ। ਤੁਸੀਂ ਹਰ ਰੋਜ਼ ਦਾ ਗੇੜਾ ਰੱਖੋ, ਇਹਦੇ ਵਿੱਚ ਦੇਖੋ ਵੀ ਕੀ ਵਾਧ ਘਾਟ ਆ, ਇਹਦੇ ਵਿੱਚ ਸਪਰੇਹਾਂ ਨੂੰ ਟਾਈਮ ਟੇਬਲ ਮੁਤਾਬਕ ਕਰਦੇ ਰਹੋ। ਬਿਮਾਰੀ ਆਉਣ ਤੋਂ ਪਹਿਲਾਂ ਸਪਰੇਅ ਕਰੋ। ਜੇਕਰ ਬਿਮਾਰੀ ਆਈ ਤੇ ਸਪਰੇਅ ਕੀਤੀ, ਫਿਰ ਕੀ ਫਾਇਦਾ, ਜਦ ਨੂੰ ਤਾਂ ਬਿਮਾਰੀ ਬਹੁਤ ਜ਼ਿਆਦਾ ਮਣਾਂ ਦਾ ਨੁਕਸਾਨ ਕਰ ਜਾਂਦੀ ਆ।
ਇਸ ਲਈ ਕਿਸਾਨ ਭਰਾਵੋ, ਆਪਣੇ ਖੇਤਾਂ ਨੂੰ ਸਾਫ਼ ਸੁਥਰੇ ਰੱਖੋ, ਨਦੀਨ ਵਗੈਰਾ ਕੱਢਦੇ ਰਹੋ, ਸਪਰੇਹਾਂ ਟਾਈਮ ਟੇਬਲ ਮੁਤਾਬਕ ਕਰੋ, ਮਿਹਨਤ ਕਰੋ ਤਾਂ ਮਿਹਨਤ ਕਰੋ, ਸਭ ਕੁਛ ਆ। ਜੇਕਰ ਕੁਛ ਕਰਨਾ ਹੀ ਨਹੀਂ ਹੈਗਾ, ਕੇਰਾਂ ਝੋਨਾ ਲਗਾ ਕੇ ਆਰਾਮ ਨਾਲ ਘਰੇ ਏਸੀ 'ਚ ਬੈਠਣਾ ਆ, ਫਿਰ ਝੋਨੇ ਨਹੀਂ ਹੋਣੇ। ਮੈਂ ਤਾਂ ਕਿਸਾਨ ਭਰਾਵੋ ਇਹੀ ਗੱਲ ਕਹਿਣਾ, ਸਾਰਿਆਂ ਦੇ ਝੋਨੇ 40-42 ਕੁਇੰਟਲ ਤੱਕ ਨਿਕਲਣ, ਕਿਉਂਕਿ ਹਰ ਇੱਕ ਕਿਸਾਨ ਭਰਾ ਦੀਆਂ ਝੋਨੇ ਤੋਂ ਬਹੁਤ ਉਮੀਦਾਂ ਨੇ। ਕਦੇ ਕਿਸੇ ਨੇ ਕੋਈ ਘਰ ਦੇ ਕੰਮ ਸੰਵਾਰ ਲੈਣੇ, ਕਦੇ ਕਿਸੇ ਨੇ ਆਪਦੇ ਸ਼ੌਂਕ ਪੂਰੇ ਕਰਨੇ ਨੇ, ਕਦੇ ਕਿਸੇ ਨੇ ਕੁਝ ਕਰਨਾ ਤੇ ਕਦੇ ਕਿਸੇ ਨੇ ਕੁਝ ਕਰਨਾ। ਤੇ ਕਿਸਾਨ ਭਰਾਵੋ, ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ, ਹੋਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, WhatsApp ਤੇ ਵੀ ਸ਼ੇਅਰ ਕਰ ਦਿਆ ਕਰੋ ਤੇ ਆਪਣੇ Jhajj agriculture ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਤਿ ਸ੍ਰੀ ਅਕਾਲ।